ਦੇ ਵਿੱਚ ਆ ਕੇ ਸ਼ਾਮਲ ਹੋਇਆ ਤੁਹਾਡੇ ਨਾਲ, ਤੇ ਮੈਂ ਬਾਈ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਸਾਰਿਆਂ ਦਾ ਕਿ ਬਾਈ ਭਾਨਾ ਸਿੱਧੂ ਕਰਕੇ ਅੱਜ ਤੁਸੀਂ ਖੜੇ ਹੋਏ ਹੋ। ਉਹ ਹੱਕ ਦੀ ਆਵਾਜ਼ ਜਿਹੜੀ ਤੁਹਾਡੀ ਸੈਂਟਰ ਦੀ ਸਰਕਾਰ ਤੱਕ ਜਾਣੀ ਚਾਹੀਦੀ ਹੈ। ਜੇ ਅਸੀਂ ਕਰਨਾਲੋਂ ਚੱਲ ਕੇ ਆ ਸਕਦੇ ਹਾਂ, ਮੈਂ ਰਾਜਸਥਾਨ ਦੀ ਸੰਗਤ ਨੂੰ ਕਹਿਣਾ ਚਾਹੂੰਗਾ, ਯੂਪੀ ਦੀ ਸੰਗਤ ਨੂੰ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਪੰਜਾਬ ਦੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੀ ਕਰਨਗੇ ਜੇਲ੍ਹਾਂ ਖਾਣੇ। ਸੋ ਵੀਰੋ ਬਹਿ ਜਾਓ। ਤੁਹਾਡੇ ਨਾਲ ਹੁਣ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਸੰਤਰਾਮ ਸਿੰਘ ਛਾਜਲੀ ਉਹ ਸੰਬੋਧਨ ਹੋਣਗੇ ਜੀ। ਉਹਨਾਂ ਤੋਂ ਬਾਅਦ ਗੁਰਜੰਟ ਸਿੰਘ ਜੀ ਤਿਆਰ ਰਹਿਣ। ਸਮਾਂ ਇਹਨਾਂ ਨੂੰ ਪੰਜ ਮਿੰਟ।
ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਵੀ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਦੇ ਦਿੱਤੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਵੀ ਪੰਜਾਬ ਦੀ ਜਨਤਾ, ਪੰਜਾਬ ਦੇ ਨੌਜਵਾਨ ਕੋਠੀ ਦੇ ਅੱਗੇ ਸਮਝ ਲਓ ਪਹੁੰਚ ਚੁੱਕੇ ਨੇ। ਕੁਝ ਪਲਾਂ ਦੀ ਇਹ ਗੱਲ ਹੈਗੀ, ਪਰ ਹੁਣ ਇਹ ਮਸਲਾ ਇਹ ਨਹੀਂ ਪਤਾ ਵੀ ਜਿੰਨਾ ਚਿਰ ਭਾਨਾ ਸਿੱਧੂ ਨੂੰ ਰਿਹਾਈ ਨਾ ਮਿਲੇ ਓਨਾ ਚਿਰ ਇਹ ਜਾਰੀ ਰਹੂਗਾ। ਲਗਭਗ ਇਹੀ ਆਸ ਹੈਗੀ। ਪਹਿਲਾਂ ਤਾਂ ਇੱਕ ਦਿਨ ਦੀ ਗੱਲ ਸੀਗੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਜੀ ਹਾਲਾਤ ਤੁਹਾਨੂੰ ਪੂਰੇ ਦਿਖਾਉਣੇ ਹੋ। ਲਗਭਗ ਬਹੁਤ ਲੰਮਾ ਕਾਫਲੇ, ਜੇ ਕਹਿ ਦਈਏ ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ ਪਹੁੰਚ ਚੁੱਕੀਆਂ ਨੇ। ਤੁਹਾਨੂੰ ਪੂਰੇ ਦਿਖਾਉਣੇ ਆ, ਐਂਡ ਤੱਕ ਬਣੇ ਰਹੋ। ਅੱਗੇ ਦਾ ਕੀ ਬਣਦੇ ਆ, ਕੀ ਬਣੂ ਹਾਲਾਤ, ਤੁਹਾਨੂੰ ਦਿਖਾਉਣੇ ਆ ਪੂਰੇ ਹਾਲਾਤ ਹਜ਼ਾਰਾਂ। ਆਹ ਦੇਖ ਸਕਦੇ ਹੋ ਜੀ, ਜੋ ਕਿ ਸਵੇਰ ਦਾ ਅੜਿਆ ਖੜਾ ਸੀ ਕੰਮ, ਜੋ ਜਗ੍ਹਾ ਜਗ੍ਹਾ ਬੈਰੀਕੇਡ ਜੇ ਕਹਿ ਦਈਏ ਸਾਰੇ ਪੰਜਾਬ ਦੀ ਪੁਲਿਸ ਜੇ ਕਹਿ ਦਈਏ ਸੰਗਰੂਰ ਜ਼ਿਲ੍ਹੇ ਦੇ ਆਲੇ ਦੁਆਲੇ ਲਾਤੀ ਸੀ, ਪਰ ਲੋਕਾਂ ਦੇ ਏਕੇ ਨੇ ਸਾਰੇ ਨਾਕੇ, ਸਾਰੇ ਬੈਰੀਕੇਡ ਤੋੜਤੇ ਤੇ ਸੰਗਰੂਰ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਜੇ ਕਹਿ ਦਈਏ ਹਜ਼ਾਰਾਂ ਕੀ, ਇੱਥੇ ਤਾਂ ਸਾਰਾ ਪੰਜਾਬ ਹੀ ਪਹੁੰਚ ਜੂਗਾ ਰਾਤੋਂ ਰਾਤ, ਜੇ ਆਪਾਂ ਜਿਹੜੇ ਹਿਸਾਬ ਨਾਲ ਲੋਕ ਆ ਰਹੇ ਨੇ, ਟਰਾਲੀਆਂ, ਟਰੈਕਟਰ, ਜੋ ਵੀ ਸਾਧਨ ਮਿਲਦਾ ਉਹ ਲੈ ਕੇ ਆ ਰਹੇ ਨੇ ਤੇ ਪ੍ਰਸ਼ਾਸਨ ਵੀ ਪੂਰਾ ਆ ਰਿਹਾ ਹੈ। ਦੇਖ ਸਕਦੇ ਹੋ ਸਾਰੇ ਪੰਜਾਬ ਦੀ ਪੁਲਿਸ ਵੀ ਇੱਥੇ ਆ ਗਈ ਤੇ ਸਾਰਾ ਪੰਜਾਬ ਵੀ ਇੱਥੇ ਹੀ ਆ ਗਿਆ ਸੰਗਰੂਰ। ਹਾਲਾਤ ਬਣੇ ਹੋਏ ਨੇ, ਦੇਖ ਸਕਦੇ ਹੋ ਟਰਾਲੀਆਂ, ਟਰੈਕਟਰ ਕਈ ਲਗਭਗ ਜੇ ਕਹਿ ਦਈਏ ਕਿਲੋਮੀਟਰਾਂ ਦੇ ਤੱਕ ਲੰਮਾ ਕਾਫਲੇ ਬਣ ਚੁੱਕੇ ਨੇ।
ਇੱਥੇ ਹੀ ਗੁਰੂ ਦੇ ਲੰਗਰ ਬਣਨੇ ਸ਼ੁਰੂ ਹੋ ਗਏ ਨੇ, ਲੰਗਰ ਛਕ ਰਹੇ ਨੇ ਨੌਜਵਾਨ। ਸੜਕਾਂ ਦੇ ਉੱਤੇ ਦੇਖ ਸਕਦੇ ਹੋ, ਜਿਵੇਂ ਵੱਡੇ ਇੱਕ ਕਿੱਥੇ ਛੋਟਾ ਕਹਿ ਦਈਏ ਵੀ ਲੱਗਣਾ ਸੀ, ਪਰ ਹੁਣ ਇਹ ਵੱਡਾ ਬਣ ਚੁੱਕਿਆ ਹੈ। ਪੁੱਠਾ ਪੰਗਾ ਲੈ ਲਿਆ ਜੇ ਕਹਿ ਦਈਏ ਸਰਕਾਰ ਨੇ। ਸਰਕਾਰ ਨੇ ਪੁੱਠਾ ਪੰਗਾ ਲੈ ਲਿਆ। ਜੇ ਨਾ ਰੋਕਦੇ, ਧਰਨਾ ਲਾ ਕੇ ਸ਼ਾਇਦ ਸ਼ਾਮ ਨੂੰ ਵਗ ਜਾਂਦੇ, ਪਰ ਹੁਣ ਇਹ ਲੱਗਦਾ ਵੀ ਸ਼ਾਮ ਨੂੰ ਜਾਣ ਵਾਲਾ ਪ੍ਰੋਗਰਾਮ ਲੱਗਦਾ ਨਹੀਂ ਕਿਸਾਨਾਂ ਦਾ। ਹਾਂਜੀ, ਜਾਣ ਵਾਲਾ ਹੈ ਨਹੀਂ। ਪੱਕਾ ਹੀ ਮੋਰਚਾ ਲੱਗੂ, ਪੱਕਾ ਹੀ ਲੱਗੂਗਾ। ਬਾਈ ਜੀ, ਦੇਖ ਸਕਦੇ ਹੋ ਜਾਂ ਦੇਖੋ, ਪੂਰੇ ਮਜ਼ਬੂਤ ਹੋ ਕੇ ਆਏ ਲੱਗਦੇ ਨੇ ਇਸ ਵਾਰ ਕਿਸਾਨ ਤੇ।